ਬਾਬਾ ਜੀ, ਵੈਸੇ ਤਾਂ ਜੇ ਆਪਾਂ ਵੇਖੀਏ ਇਹ ਕਾਰਗੁਜ਼ਾਰੀ ਨਾ ਇੱਕ ਵਾਰੀ ਪੰਥ ਦੇ ਹੱਥ 'ਚ ਵੀ ਦੇਣੀ ਚਾਹੀਦੀ ਆ।
ਜੀ।
ਵੈਸੇ ਤਾਂ ਅੱਜ ਤੱਕ ਇਤਿਹਾਸ ਲੋਕਾਂ ਨੂੰ ਪਤਾ ਹੀ ਆ ਵੀ ਜਿਹੜਾ ਵੀ ਅੱਜ ਤੱਕ ਮਹਾਰਾਜ ਦੇ ਘਰ ਚੜ੍ਹ ਕੇ ਆਇਆ ਆ, ਉਹਨੂੰ ਉਹਦੀ ਸਜ਼ਾ ਵੀ ਦਿੱਤੀ ਗਈ ਹੈ, ਚਾਹੇ ਉਹ ਜਿੱਦਾਂ ਦਾ ਮਰਜ਼ੀ ਰਾਜਾ ਹੋਵੇ ਅਤੇ ਚਾਹੇ ਉਹ ਜਿੱਦਾਂ ਦੀ ਮਰਜ਼ੀ ਸਰਕਾਰ ਹੋਵੇ ਅਤੇ ਚਾਹੇ ਜਿਹੜਾ ਮਰਜ਼ੀ ਬੰਦਾ ਹੋਵੇ।
ਜੀ।
ਇੱਥੇ ਬਾਬਾ ਜੀ ਦਰਬਾਰ ਸਾਹਿਬ ਨਾ ਇੱਟ ਨਹੀਂ ਲੱਗੀ ਹੋਈ, ਇੱਥੇ ਬਾਬਾ ਜੀ ਸਿੰਘਾਂ ਦੇ ਸਿਰ ਲੱਗੇ ਹੋਏ ਨੇ। ਸਾਡੇ ਫਰਜ਼ ਬਣਦੇ ਨੇ ਆਪਣੇ ਧਾਰਮਿਕ ਸਥਲਾਂ ਦੀ ਰੱਖਿਆ ਕਰਨੀ, ਅਸੀਂ ਜਾਣਦੇ ਹਾਂ। ਮੈਂ ਤਾਂ ਇਹੀ ਗੱਲ ਕਹੂੰਗਾ ਵੀ ਸਾਡੇ ਜਿੰਨੇ ਵੀ ਜਥੇਦਾਰ ਨੇ, ਹੁਣ ਵੇਲਾ ਏ, ਜੇ ਤਾਂ ਇਹਨਾਂ ਕੋਲ ਸਾਂਭਿਆ ਜਾਂਦਾ ਪਹਿਰਾ ਠੀਕ ਆ, ਨਹੀਂ ਤਾਂ ਬਾਬਾ ਜੀ ਆਪਣੇ ਤਾਂ ਪੰਥ ਬਥੇਰੀ ਵਾਰੀ ਕਹਿ ਚੁੱਕਾ ਵੀ ਨਹੀਂ ਤੁਹਾਡੇ ਕੋਲ ਚੱਲਦਾ ਤਾਂ ਅਸੀਂ ਸਾਂਭਣ ਲਈ ਤਿਆਰ ਆ।
ਜੀ, Voice of Punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਸ਼੍ਰੀ ਹਰਮੰਦਰ ਸਾਹਿਬ ਪਰਿਸਰ ਦੇ ਨਾਲ ਲੰਗਰ ਨੂੰ ਉਡਾਨ ਦੀ ਧਮਕੀ ਮਿਲਦੀ ਹੈ, ਉਸ ਤੋਂ ਬਾਅਦ ਫਿਰ ਇੱਕ ਹੋਰ ਅਗਲੇ ਦਿਨ ਈਮੇਲ ਆਉਂਦੀ ਹੈ ਤੇ ਇਸ ਦੌਰਾਨ ਇਹ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਔਜਲਾ ਵੀ ਉੱਥੇ ਸੈਂਟਰਲ ਫੋਰਸਿਸ ਨੂੰ ਲਗਾਉਣ ਦੀ ਮੰਗ ਕਰਦੇ ਨੇ। ਇਹ ਸਾਰੇ ਮੁੱਦਿਆਂ ਤੇ ਅਸੀਂ ਗੱਲਬਾਤ ਕਰਾਂਗੇ ਬੁੱਢਾ ਦਲ ਦੇ ਜਥੇਦਾਰ ਮਨਪ੍ਰੀਤ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਨਾ ਜਿਹੜੀ ਧਮਕੀ ਦਿੱਤੀ ਗਈ ਹੈ ਸ਼੍ਰੀ ਹਰਮੰਦਰ ਸਾਹਿਬ ਨੂੰ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੈਸੇ ਤਾਂ ਅੱਜ ਤੱਕ ਇਤਿਹਾਸ ਲੋਕਾਂ ਨੂੰ ਪਤਾ ਹੀ ਆ ਵੀ ਜਿਹੜਾ ਵੀ ਅੱਜ ਤੱਕ ਮਹਾਰਾਜ ਦੇ ਘਰ ਚੜ੍ਹ ਕੇ ਆਇਆ ਆ, ਉਹਨੂੰ ਉਹਦੀ ਸਜ਼ਾ ਵੀ ਦਿੱਤੀ ਗਈ ਹੈ, ਚਾਹੇ ਉਹ ਜਿੱਦਾਂ ਦਾ ਮਰਜ਼ੀ ਰਾਜਾ ਹੋਵੇ ਅਤੇ ਚਾਹੇ ਉਹ ਜਿੱਦਾਂ ਦੀ ਮਰਜ਼ੀ ਸਰਕਾਰ ਹੋਵੇ ਅਤੇ ਚਾਹੇ ਜਿਹੜਾ ਮਰਜ਼ੀ ਬੰਦਾ ਹੋਵੇ।
ਜੀ।
ਇਹਦਾ ਲੇਖਾ ਜੋਖਾ ਜਿਹਨੇ ਹੁਣ ਇਹ ਸ਼ਰਾਰਤ ਕੀਤੀ ਵੀ ਆ, ਉਹਨੂੰ ਵੀ ਦੇਣਾ ਹੀ ਪੈਣਾ ਆ। ਇੱਥੇ ਹੀ ਆ ਆਪਾਂ ਸਾਰੇ ਜਣੇ, ਇਹ ਭੇਦ ਬਾਹਲਾ ਚਿਰ ਗੁੱਝੇ ਨਹੀਂ ਰਹਿੰਦੇ, ਸਾਰਾ ਕੁਛ ਆਪਣੇ ਆਪ ਸਮੇਂ ਦੇ ਅਨੁਸਾਰ ਆਪਣੇ ਆਪ ਬਾਹਰ ਆ ਜਾਣਾ ਆ, ਫਿਰ ਦੱਸਾਂਗੇ ਉਹਦੀ ਬਣਦੀ ਸਜ਼ਾ ਕੀ ਹੈ।
ਕੀ ਲੱਗਦਾ ਕੋਈ ਸਾਜ਼ਿਸ਼ ਲੱਗ ਰਹੀ, ਕੀ ਲੱਗ ਰਿਹਾ?
ਬਿਲਕੁਲ ਸਾਜ਼ਿਸ਼ ਹੀ ਆ। ਨਾਲੇ ਆਪਾਂ ਇੰਨੇ ਜੋਗੇ ਤਾਂ ਸਿੱਖ ਹੈਗੇ ਆ, ਇਹ ਤਾਂ ਚੁਰਾਸੀ ਵੇਲੇ ਦੱਸਿਆ ਆ
ਜੀ।
ਸਾਨੂੰ, ਕਹਿਣ ਦੀ ਵੈਸੇ ਲੋੜ ਨਹੀਂ, ਕਈ ਗੱਲਾਂ ਪਤਾ ਆ ਸਾਰਿਆਂ ਨੂੰ ਵੀ ਬਾਬਾ ਜੀ ਵੀ ਬਹੁਤ ਕੁਛ ਕਰ ਸਕਦੇ ਆ ਸਿੱਖ।
ਜੀ। ਜੀ। ਅੱਜ ਨਾ ਕੌਮ ਚਿੰਤਾ ਦੇ ਵਿੱਚ ਹੈ, ਸ਼੍ਰੀ ਹਰਮੰਦਰ ਸਾਹਿਬ ਪਰਿਸਰ ਦੇ ਨਾਲ ਲੰਗਰ ਹਾਲ ਨੂੰ ਉਡਾਨ ਦੀ ਧਮਕੀ ਦਿੱਤੀ ਜਾਂਦੀ ਹੈ। ਇਸ ਤੋਂ ਪਹਿਲਾਂ ਜੋ ਹਾਲਾਤ ਚੱਲ ਰਹੇ ਹੈ, ਭਾਵੇਂ ਤਖਤਾਂ ਦੀ ਲੜਾਈ ਕਹਿ ਲਈਏ, ਹਾਲਾਂਕਿ ਦੋਨਾਂ ਤਖਤਾਂ ਵੱਲੋਂ ਜਿਹੜੀ ਲੜਾਈ ਹੋਈ ਉਹ ਫੈਸਲੇ ਵਾਪਸ ਲੈ ਲਿੱਤੇ ਗਏ, ਪਰ ਜਿਹੜੀ ਚਿੰਤਾ ਦਾ ਵਿਸ਼ਾ ਨਾ, ਉਹਨੂੰ ਲੈ ਕੇ ਤੁਹਾਨੂੰ ਲੱਗਦਾ ਕੁਝ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ। ਜਿਹੜੇ ਸਾਡੇ ਸੂਝਵਾਨ ਸਾਡੇ ਪੰਥ ਦੇ ਸੂਝਵਾਨਾਂ ਨੂੰ ਹੁਣ ਸਾਡੇ ਜਿਹੜੇ ਜਿੰਨੇ ਵੀ ਜਥੇਦਾਰ ਨੇ ਜਾਂ ਸਾਡੇ ਪੰਥ ਦੇ ਜਿਹੜੇ ਵੀ ਆਗੂ ਨੇ, ਇਹ ਸਮਾਂ ਬਹੁਤ ਸਹੀ ਨਹੀਂ ਚੱਲ ਰਿਹਾ।
ਜੀ ਜੀ।
ਸਾਨੂੰ ਇਸ ਟਾਈਮ ਏਕਤਾ ਦੀ ਜ਼ਰੂਰਤ ਆ।
ਜੀ।
ਸਭ ਤੋਂ ਵੱਡੀ ਗੱਲ, ਮਹਾਰਾਜ ਕਹਿੰਦੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਜੀ।
ਹੁਣ ਸਮਾਂ ਆ, ਮੈਂ ਤਾਂ ਸਾਰਿਆਂ ਨੂੰ ਇਕੱਲੇ ਆਪਣੇ ਪੰਥ ਦੇ ਨਹੀਂ, ਜਿਹੜੇ ਸਾਡੇ Punjab ਦੇ ਵੈਸੇ ਵੀ ਲੀਡਰ ਨੇ, ਸੂਝਵਾਨ ਨੇ, ਕਿਉਂਕਿ ਮਹਾਰਾਜ ਨੇ ਇੱਥੇ ਸਾਰੇ ਧਰਮਾਂ ਨੂੰ ਇੱਕੋ ਜਿਹਾ ਸਨਮਾਨ ਦਿੱਤਾ ਆ।
ਜੀ। ਜੀ। ਜੀ।
ਸਾਨੂੰ ਏਕਤਾ ਦਾ ਸਬੂਤ ਦਿੱਤਾ ਵੀ ਇੱਥੇ ਆਪਾਂ ਇੱਕ ਹੋਣਾ ਆ।
ਜੀ।
ਜਿਹੜੇ ਵੀ ਸਾਡੇ ਸੂਝਵਾਨ ਨੇ, ਜਿਹੜੇ ਵੀ ਸਾ ਦਰਦ ਰੱਖਦੇ ਨੇ Punjab ਦੇ ਪ੍ਰਤੀ, ਉਹਨਾਂ ਨੂੰ ਇਕੱਠੇ ਹੋ ਕੇ ਇੱਕ ਮੰਚ 'ਤੇ ਹੁਣ ਹੁਣ ਵੇਟ ਕੀ ਕਰਦੇ ਆ?
ਜੀ,
ਵੈਸੇ ਇਹ ਹੋਣਾ ਚਾਹੀਦਾ ਇਕੱਠੇ।
ਜਦੋਂ ਵੀ ਇਸ ਤਰ੍ਹਾਂ ਦਾ ਕੋਈ ਮੌਕਾ ਸਿੱਖ ਧਰਮ ਦੇ ਉੱਤੇ ਆਇਆ, ਸਰਬੱਤ ਖਾਲਸਾ ਬੁਲਾਇਆ ਜਾਂਦਾ ਹੈ। ਇਸ ਤੋਂ ਪਹਿਲਾਂ ਦੇ ਜੇ ਸਰਬੱਤ ਖਾਲਸਾ ਦੀ ਗੱਲ ਕੀਤੀ ਜਾਏ, ਉਹ ਓਨੇ ਕਾਮਯਾਬ ਨਹੀਂ ਹੋ ਸਕੇ, ਇੱਕ ਵਿਰੋਧਤਾ ਬੜੀ ਹੋਈ ਹੈ। ਤੁਹਾਨੂੰ ਲੱਗਦਾ ਕਿ ਹੁਣ ਇੱਕ ਐਸਾ ਸਰਬੱਤ ਖਾਲਸਾ ਹੋਣਾ ਚਾਹੀਦਾ ਜਿਹਦੇ 'ਚ ਸਾਰੇ ਹੀ ਉੱਥੇ ਹੋਣੇ ਚਾਹੀਦੇ ਨੇ?
ਬਾਬਾ ਜੀ, ਵੈਸੇ ਤਾਂ ਜੇ ਆਪਾਂ ਵੇਖੀਏ ਇਹ ਕਾਰਗੁਜ਼ਾਰੀ ਨਾ ਇੱਕ ਵਾਰੀ ਪੰਥ ਦੇ ਹੱਥ 'ਚ ਵੀ ਦੇਣੀ ਚਾਹੀਦੀ ਆ।
ਜੀ।
ਸਾਡਾ ਜਿਹੜਾ ਪੰਥ ਆ ਇਹ ਬਹੁਤ ਵੱਡਾ ਆ,
ਜੀ।
ਬਹੁਤ ਕੁਛ ਹੈ ਇਹਦੇ ਕੋਲ।
ਜੀ।
ਇੱਕ Punjab ਸਰਕਾਰ ਜਿੰਨਾ ਇਹ ਬਜਟ ਰੱਖਦਾ ਆ, ਦਰਬਾਰ ਸਾਹਿਬ ਹੋਇਆ, ਆਪਣੇ ਸ਼ਹੀਦਾਂ ਸਾਹਿਬ ਹੋਏ, ਇਹ ਬਾਬਾ ਜੀ ਬਹੁਤ ਕੁਛ ਆ ਸਾਡੇ ਖਜ਼ਾਨੇ 'ਚ।
ਜੀ। ਜੀ।
ਜਿਹੜੇ ਬੰਦੇ ਸਾਨੂੰ ਖਰਾਬ ਕਰ ਰਹੇ ਆ ਉਹਨਾਂ ਨੂੰ ਪਿੱਛੇ ਕਰ ਦੇਣਾ ਚਾਹੀਦਾ ਆ। ਇਹ ਤਾਂ ਹੁਣ ਪਾਰਟੀ ਕੋਈ ਵਧੀਆ ਤਰੀਕੇ ਉੱਠੇ, ਜਿਹਨੂੰ ਜਿਹੜੇ ਜਿਹੜੇ ਦਰਦੀ ਨੇ ਉਹ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਨਾ ਇੱਕ ਵਾਰੀ ਸਾਰੇ ਜਣੇ ਇਕੱਠੇ ਹੋ ਜਾਣ।
ਪਾਰਟੀਆਂ ਦਾ ਤੇ ਗੱਲ ਕਰੀਏ ਨਾ, ਜੇ ਆਪਾਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰ ਲਈਏ, ਉਹਨਾਂ ਤੋਂ ਤਾਂ ਸਿੱਖ ਧਰਮ ਨੂੰ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਜੋ ਹਾਲਾਤ ਹੋਏ ਨੇ ਪਿਛਲੇ ਦਹਾਕਿਆਂ ਦੇ ਦੌਰਾਨ, ਬੇਅਦਬੀ ਮਾਮਲੇ ਹੋਣ, ਇਸ ਤਰ੍ਹਾਂ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਇੱਕ ਹੋਰ ਮੰਚ ਹੋਣਾ ਚਾਹੀਦਾ, ਪੰਥ ਨੂੰ ਇਕੱਠੇ ਹੋਣਾ ਚਾਹੀਦਾ ਲਈ ਕੋਈ ਹੋਰ ਹੋਣਾ ਚਾਹੀਦਾ ਮੰਚ? ਤੁਸੀਂ ਕੀ ਸੋਚਦੇ ਹੋ?
ਬਿਲਕੁਲ ਇੱਦਾਂ ਦਾ ਹੋਣਾ ਚਾਹੀਦਾ। ਇਹ ਨਹੀਂ ਫਟਾਫਟ ਆ ਕੇ ਭੜਕਾਇਆ, ਬਾਅਦ 'ਚ ਕੋਈ ਗੱਲਬਾਤ ਇਹੋ ਜਿਹੀ ਹੋ ਗਈ ਅਤੇ ਸ਼ਾਂਤ ਹੋ ਗਏ, ਇੱਦਾਂ ਨਹੀਂ।
ਜੀ।
ਬਿਲਕੁਲ ਸੋਚ ਅਤੇ ਸਮਝ, ਜਿੱਦਾਂ ਮਹਾਰਾਜ ਨੇ ਸਾਨੂੰ ਕਿਹਾ ਵੀ ਨੀਤੀ, ਸਾਨੂੰ ਇਸ ਟਾਈਮ ਨੀਤੀ ਦੀ ਜ਼ਰੂਰਤ ਆ, ਵਧੀਆ ਸੂਝਵਾਨਾਂ ਦੀ।
ਜੀ।
ਬਹੁਤ ਨੇ ਇੱਦਾਂ ਦੇ ਸਿੰਘ ਜਿਹੜੇ ਆਪਣੇ ਐਕਟੀਵਿਟੀ ਰੱਖਦੇ ਨੇ, ਕਾਫੀ ਜਥੇਦਾਰ ਵੀ ਨੇ ਜਿਹੜੇ ਸੂਝਵਾਨ ਨੇ।
ਜੀ।
ਹੁਣ ਸਮਾਂ ਆ ਉਹ ਵਿਖਾਣ ਦਾ ਵੀ ਆਪਾਂ ਇੱਕ ਹੋ ਕੇ ਆਪਾਂ ਇੱਕ ਸਬੂਤ ਦਈਏ।
ਜੀ। ਤੁਹਾਨੂੰ ਲੱਗਦਾ ਕਿ ਗੁਰੂ ਦੀ ਲਾਡਲੀ ਫੌਜ ਨੂੰ ਵੀ ਅੱਗੇ ਆਉਣਾ ਚਾਹੀਦਾ?
ਬਿਲਕੁਲ ਅੱਗੇ ਹੀ ਆ ਵੈਸੇ ਬਾਬਾ ਜੀ, ਇਤਿਹਾਸ ਪੜ੍ਹ ਲਿਓ, ਜਦੋਂ ਜਦੋਂ ਕਿਤੇ ਕੋਈ ਭੀੜ ਪੈਂਦੀ ਆ ਉਦੋਂ ਆਪਣੇ ਆਪ ਹੀ ਫੌਜ ਆਪਣੇ ਆਪ।
ਨਹੀਂ, ਭੀੜ ਪਏ ਤਾਂ ਤਾਂ ਆਉਂਦੇ ਨੇ ਨਾ, ਲੇਕਿਨ ਹੁਣ ਤੁਹਾਨੂੰ ਲੱਗਦਾ ਕਿ ਇਹ ਸਮਾਂ ਦੀ ਮੰਗ ਹੈ ਕਿ ਲਾਡਲੀ ਫੌਜ ਅੱਗੇ ਆਵੇ ਤੇ ਮੋਰਚਾ ਸੰਭਾਲੇ?
ਵੈਸੇ ਤਾਂ ਬਾਬਾ ਜੀ ਚਾਹਣਾ ਤਾਂ ਅਸੀਂ ਤਾਂ ਚਾਹੁੰਦੇ ਹਾਂ ਸ਼ੁਰੂ ਤੋਂ, ਅਸੀਂ ਤਾਂ ਕਹਿੰਦੇ ਹਾਂ ਵੀ ਬੁੱਢੇ ਦਲ ਦੇ ਜਥੇਦਾਰ ਹੀ ਅਕਾਲ ਤਖਤ ਦੇ ਜਥੇਦਾਰ ਨੇ।
ਜੀ।
ਤੁਸੀਂ ਪਿੱਛੇ ਨੈੱਟ 'ਤੇ ਚੈੱਕ ਕਰ ਸਕਦੇ ਆ, ਜਿਹੜੇ ਜਥੇਦਾਰ ਬੁੱਢੇ ਦਲ ਦੇ ਹੁੰਦੇ ਸੀਗੇ, ਉਹੀ ਅਕਾਲ ਤਖਤ ਦੇ ਜਥੇਦਾਰ ਹੁੰਦੇ ਸੀਗੇ।
ਜੀ।
ਅਸੀਂ ਤਾਂ ਕਹਿੰਦੇ ਆ ਵੀ ਬੁੱਢੇ ਦਲ ਦੇ ਹੱਥ ਇਹ ਪਹਿਰਾ ਆਉਣਾ ਚਾਹੀਦਾ। ਬਾਕੀ ਆ ਜਿਹੜੀਆਂ ਕਮੇਟੀਆਂ ਬਣੀਆਂ S G P C task force, ਇਹਨਾਂ ਨੇ ਇਕੱਲਾ ਸਿੰਘਾਂ ਨੂੰ ਡੱਕਣ ਨੂੰ ਬਣਾਈ ਆ। ਹੁਣ ਆਪਾਂ ਨੂੰ ਸੈਂਟਰ ਕੋਲੋਂ ਮੰਗਣ ਦੀ ਕੀ ਲੋੜ ਆ? ਟਾਸਕ ਫੋਰਸ ਆਵੇ, ਇੰਨੀਆਂ ਇੰਨੀਆਂ ਤਨਖਾਹਾਂ ਐਸ ਜੀ ਪੀ ਸੀ ਦੇ ਰਹੀ ਆ, ਇਹ ਅੱਟ ਉੱਠ ਕੇ ਬਿਆਨ ਦੇਣ ਵੀ ਅਸੀਂ ਹੈਗੇ ਆ ਆਪਣੇ ਜੋਗੇ।
ਟਾਸਕ ਫੋਰਸ ਦੀ ਗੱਲ ਕਰੀ ਜਾਵੇ, ਇਹ ਬਿਲਕੁਲ ਤੁਸੀਂ ਹੋਏ ਕਿ ਜਿਵੇਂ ਕਿਹਾ ਕਿ ਕਿ ਸਿੰਘਾਂ ਨੂੰ ਡੱਕਣ ਲਈ ਹੈ। ਅੰਮ੍ਰਿਤਸਰ ਦੇ ਐਮਪੀ ਗੁਰਜੀਤ ਔਜਲਾ ਮੰਗ ਕਰਦੇ ਨੇ ਕੇਂਦਰ ਕੋਲੋਂ ਕਿ ਉੱਥੇ ਸੈਂਟਰਲ ਫੋਰਸਿਸ ਲਗਾ ਦਿੱਤੀਆਂ ਜਾਣੀਆਂ ਚਾਹੀਦੀਆਂ। ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਾਬਾ ਜੀ, ਉਹ ਇੱਕ ਰਾਜਨੀਤੀ ਬੰਦੇ, ਉਹ ਰਾਜਨੀਤੀ ਦੇ ਤਰੀਕੇ ਨਾਲ ਸੋਚਦੇ ਪਏ ਆ।
ਕੀ ਰਾਜਨੀਤੀ ਹੋ ਸਕਦੀ ਹੈ?
ਰਾਜਨੀਤੀ ਇਹੀ ਆ ਵੀ ਇਹ ਸੋਚਦੇ ਹੋਣਗੇ ਵੀ ਉੱਥੇ ਹੁਣ ਆਪਾਂ ਲਿਆ ਕੇ ਇਹਨਾਂ ਦੇ ਮੂਹਰੇ, ਸਿੰਘਾਂ ਦੇ ਮੂਹਰੇ ਫੋਰਸ ਦੂਜੀ ਖੜ੍ਹੀ ਕਰੀਏ, ਫਿਰ ਸਾਡੀ ਕਿਸੇ ਕੋਈ ਜਥੇਬੰਦੀ ਲੜੇ, ਫਿਰ ਨੁਕਸਾਨ ਹੋਵੇ। ਇਹੀ ਚਾਹੁੰਦੇ ਪਏ ਆ, ਕਿਉਂਕਿ ਜ਼ਿਆਦਾ ਟਾਈਮ ਪੈ ਗਿਆ ਨਾ ਹੁਣ ਹੁਣ ਇਹਨਾਂ ਨੂੰ ਹੋਰ ਤਰ੍ਹਾਂ ਹੁੰਦਾ ਹੋਊਗਾ। ਮੈਨੂੰ ਤਾਂ ਇਹ ਇੱਦਾਂ ਹੀ ਲੱਗਦਾ ਪਿਆ ਵੀ ਇਹ ਕੁਛ ਚਾਹੁੰਦੇ ਆ। ਵੈਸੇ ਇਹ ਰਾਜਨੀਤੀ ਵਾਲੇ ਪੱਖ ਆ। ਸਾਡੇ ਕੋਲ, ਸਾਡੀਆਂ ਫੌਜਾਂ ਕੋਲ ਸਭ ਕੁਛ ਹੀ ਹੈਗਾ ਆ, ਸਾਡੇ ਨਿਹੰਗ ਸਿੰਘਾਂ ਕੋਲ। ਜੇ ਅਸੀਂ ਜਾ ਕੇ ਸਾਰੀਆਂ ਜਥੇਬੰਦੀਆਂ ਬਹਿ ਜਾਈਏ, ਬਾਬਾ ਜੀ, ਏਡੀ ਕੋਈ ਗੱਲ ਥੋੜ੍ਹੀ ਆ। ਇੱਥੇ ਬਾਬਾ ਜੀ ਦਰਬਾਰ ਸਾਹਿਬ ਨਾ ਇੱਟ ਨਹੀਂ ਲੱਗੀ ਹੋਈ, ਇੱਥੇ ਬਾਬਾ ਜੀ ਸਿੰਘਾਂ ਦੇ ਸਿਰ ਲੱਗੇ ਹੋਏ ਨੇ।
ਜੀ।
ਉੱਥੇ ਬਾਬਾ ਜੀ ਸਿੰਘਾਂ ਦੇ ਸਿਰ ਲੱਗੇ ਹੋਏ ਆ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ 'ਤੇ। ਉਹ ਤਾਂ ਬਾਬਾ ਜੀ ਬਣਿਆ ਆ ਮੋਰਚਾ।
ਤੇ ਜੇ ਹੋਰ ਸਿੰਘਾਂ ਦੀ ਜ਼ਰੂਰਤ ਪਈ ਫਿਰ?
ਬਾਬਾ ਜੀ, ਕਹਿਣ ਦੀ ਵੀ ਲੋੜ ਨਹੀਂ, ਕੱਲਾ ਕੱਲਾ ਖਾਲਸਾ ਬਾਬਾ ਜੀ, ਇਹ ਉਹਨਾਂ ਦੀ ਫੌਜ ਆ ਜਿਨ੍ਹਾਂ ਨੇ ਸਵਾ ਲੱਖ ਨਾਲ ਇੱਕ ਲੜਾਇਆ ਆ।
ਅੱਛਾ, ਜਿਹੜਾ ਗੁਰਜੀਤ ਔਜਲਾ ਦਾ ਇਹ ਮੰਗ ਹੈ, ਤੁਹਾਨੂੰ ਲੱਗਦਾ ਕਿ ਵੱਡੀ ਸਾਜ਼ਿਸ਼ ਹੈ ਇੱਥੇ ਕਬਜ਼ਾ ਕਰਨ ਨੂੰ ਲੈ ਕੇ ਜਾਂ ਹਰਮੰਦਰ ਸਾਹਿਬ ਪਰਿਸਰ ਦੇ ਉੱਤੇ?
ਬਾਬਾ ਜੀ, ਇਹ ਰਾਜਨੀਤੀ ਪੱਖ ਆ। ਇਹ ਇਹ ਬੰਦੇ ਸਿਰਫ ਆਪਣੀ ਆਪਣੀ ਡਿਊਟੀ ਪੂਰੀ ਕਰ ਰਹੇ ਆ, ਕੀ ਵੀ ਉਹ ਆਪਣੇ ਆਪ ਨੂੰ ਵਧੀਆ ਦੱਸ ਰਹੇ ਵੀ ਅਸੀਂ ਇੱਥੇ ਆਹ ਫੋਰਸ ਲਵਾ ਦਿੰਦੇ ਆ, ਪਰ ਕਿਸੇ ਨੇ ਇਹ ਗੱਲ ਨਹੀਂ ਸੋਚੀ ਵੀ ਸਾਨੂੰ ਫੋਰਸ ਦੀ ਜ਼ਰੂਰਤ ਪਵੇ ਕਿਉਂ, ਸਾਡੀ ਆਪਣੀ ਆ ਫੌਜ ਹੈਗੀ ਆ।
ਪਰ ਉਹ ਇੱਕ ਆਪ ਇੱਕ ਸਿੱਖ ਇੱਕ ਸਿੱਖ ਇਹੋ ਜਿਹੀ ਮੰਗ ਕਰੇ।
ਮੈਂ ਬਾਬਾ ਜੀ, ਉਹ ਰਾਜਨੀਤੀ ਨੇ, ਆਪਾਂ ਉਹਨਾਂ ਨੂੰ ਰਾਜਨੀਤੀ ਪੱਖ ਅਲੱਗ ਆ।
ਅੱਛਾ, ਤੁਸੀਂ ਚਲੋ ਆਪਾਂ ਰਾਜਨੀਤੀ ਨੂੰ ਅਲੱਗ ਛੱਡ ਦਿੰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਨਾ ਕਿਤੇ ਫੇਲ ਲੱਗਦੀ ਹੈ ਤੁਹਾਨੂੰ ਇਸ ਮਾਮਲੇ?
ਬਿਲਕੁਲ ਬਾਬਾ ਜੀ, ਜੇ ਜਦੋਂ ਕੋਈ ਦਿਨ ਵਿਹਾਰ ਮਨਾਉਣਾ ਉਦੋਂ ਟਾਸਕ ਫੋਰਸ ਲਾ ਲੈਣੀ, ਅਤੇ ਅੱਜ ਸਾਨੂੰ ਜੇ ਇੱਦਾਂ ਦੀ ਫੋਰਸ ਦੀ ਜ਼ਰੂਰਤ ਪਵੇ ਤਾਂ ਸਾਡੀ ਫਿਰ ਇਹਦੇ ਵਿੱਚ ਤਾਂ ਖਾਨੀ ਆ ਨਾ। ਕੀ ਸੋਚਣਗੇ ਜਿਹੜੇ ਬਾਹਰ ਦਾ ਆਪਣੇ ਬੈਠੇ ਨੇ ਵੀ ਅਸੀਂ ਆਪਣਾ ਘਰ ਨਹੀਂ ਸਾਂਭ ਸਕਦੇ? ਸਾਡਾ ਘਰ ਆ ਬਾਬਾ ਜੀ।
ਜੀ ਜੀ ਜੀ।
ਸਾਡਾ ਨਹੀਂ, ਸਾਰਿਆਂ ਦਾ ਸਾਂਝਾ ਹੀ ਆ ਉਹ।
ਜੀ।
ਉਹ ਕਿਸੇ ਇੱਕ ਦਾ ਨਹੀਂ ਹੈਗਾ, ਸਾਰੇ ਧਰਮਾਂ ਦਾ ਏਕਤਾ ਆ, ਤਾਂ ਹੀ ਉਹਦੇ ਚਾਰ ਦਰਵਾਜ਼ੇ ਨੇ, ਜਿਹੜਾ ਜਿੱਧਰੋਂ ਮਰਜ਼ੀ ਆਵੇ। ਸਾਡੇ ਫਰਜ਼ ਬਣਦੇ ਨੇ ਆਪਣੇ ਧਾਰਮਿਕ ਸਥਲਾਂ ਦੀ ਰੱਖਿਆ ਕਰਨੀ, ਅਸੀਂ ਜਾਣਦੇ ਹਾਂ। ਜੇ ਮੰਨ ਲਓ ਸਰਕਾਰਾਂ ਨੂੰ ਲੱਗਦਾ ਆ ਤੇ ਪਿੱਛੇ ਹੋ ਜਾਣ, ਜੇ ਐਸ ਜੀ ਪੀ ਸੀ ਨੂੰ ਵੀ ਲੱਗਦਾ ਆ ਵੀ ਸਾਨੂੰ ਇਹ ਚੀਜ਼ ਗਲਤ ਲੱਗ ਰਹੀ ਆ ਤੇ ਵੈਸੇ ਤਾਂ ਜਿੱਦਾਂ ਤੁਸੀਂ ਸੋਚਦੇ ਆ ਅਕਾਲ ਤਖਤ ਦੇ ਜਥੇਦਾਰਾਂ ਬਾਰੇ, ਬਾਬਾ ਜੀ ਐਕਟ ਦੇ ਹਿਸਾਬ ਨਾਲ ਤਾਂ ਇਹ ਪੁਜਾਰੀ ਨੇ।
ਜੀ। ਅੱਛਾ, ਪੁਜਾਰੀ ਨੇ।
ਹਾਂਜੀ, ਐਕਟ ਦੇ ਹਿਸਾਬ ਨਾਲ ਇਹ ਪੁਜਾਰੀ ਨੇ। ਤੁਸੀਂ ਉਹ ਪੜ੍ਹ ਲਓ ਐਕਟ ਦੇ ਵਿੱਚ, ਜਥੇਦਾਰ ਥੋੜ੍ਹੀ ਲਿਖਿਆ ਆ।
ਜੀ।
ਮੈਂ ਐਕਟ ਦੇ ਹਿਸਾਬ ਨਾਲ ਕਹਿ ਰਿਹਾ ਹਾਂ।
ਜੀ।
ਠੀਕ ਹੈ ਜੀ। ਨਾਲੇ ਜਿਹੜਾ ਪੰਥ ਆ ਉਹ ਤਨਖਾਹੀਆ ਥੋੜ੍ਹੀ ਆ, ਜਿਹੜੇ ਉੱਥੇ ਤਨਖਾਹ ਲੈ ਰਹੇ ਉਹ ਸਾਡੇ ਕਿੱਦਾਂ ਹੋ ਸਕਦੇ ਨੇ?
ਜੀ ਬਿਲਕੁਲ। ਅੱਛਾ, ਇੱਕ ਨਾ ਇਹ ਵੀ ਸੋਸ਼ਲ ਮੀਡੀਆ ਤੇ ਜਦੋਂ ਤੋਂ ਧਮਕੀਆਂ ਮਿਲੀਆਂ, ਇਹ ਗੱਲ ਵੀ ਕਹੀ ਕਿ ਉੱਥੇ ਸੰਗਤ ਘਟ ਜਾਏਗੀ, ਸ- ਸੰਗਤ ਨੂੰ ਘਟਾਉਣ ਲਈ ਤਾਂ ਨਹੀਂ ਕੁਝ ਕੀਤਾ ਜਾ ਸਕਦਾ?
ਨਹੀਂ ਬਾਬਾ ਜੀ, ਜਿਨ੍ਹਾਂ ਨੂੰ ਗੁਰੂ ਰਾਮਦਾਸ ਦੇ ਨਾਲ ਪਿਆਰ ਆ ਬਾਬਾ ਜੀ, ਉਹ ਸਿਰ ਤਲੀ ਤੇ ਧਰ ਕੇ ਆਪਣੇ ਆਪ ਉਹਨਾਂ ਨੇ ਪਹੁੰਚ ਜਾਣਾ ਆ।
ਪਰ ਜਿਹੜੀਆਂ ਹੋਰ ਕਮਿਊਨਿਟੀਆਂ ਉਹ ਡਰਨਗੀਆਂ ਇਹਨਾਂ ਨੂੰ ਲੱਗਦਾ?
ਨਹੀਂ, ਬਿਲਕੁਲ ਉਹਨਾਂ ਨੂੰ ਪਤਾ ਹੀ ਆ ਜੀ, ਸਿੰਘ ਰੱਖਿਆ ਕਰਦੇ ਆਏ ਸ਼ੁਰੂ ਤੋਂ। ਦੱਸਣ ਬਾਬਾ ਜੀ ਸਾਡੇ ਗੁਰੂਆਂ ਦਾ ਇਤਿਹਾਸ ਫੋਲਣ, ਦੱਸੋ ਕਿੱਥੇ ਨਹੀਂ ਸਿੰਘ ਖੜੇ? ਜਦ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਵੀ ਪੰਜਾਬੀਆਂ ਦਾ ਸਭ ਤੋਂ ਵੱਡਾ ਹੱਥ ਆ।
ਕੋਈ ਅਪੀਲ ਕਰਨਾ ਚਾਹੋਗੇ ਇਹੋ ਜਿਹੇ ਜੇ ਕੋਈ ਸੋਚਦਾ ਹੈ?
ਮੈਂ ਤਾਂ ਇਹੀ ਗੱਲ ਕਹੂੰਗਾ ਵੀ ਸਾਡੇ ਜਿੰਨੇ ਵੀ ਜਥੇਦਾਰ ਨੇ, ਹੁਣ ਵੇਲਾ ਏ, ਹੁਣ ਬਾਬਾ ਜੀ ਇਹ ਆਪਣਾ ਤਗੜੇ ਹੋ ਕੇ ਆਣ, ਇਹਨਾਂ ਨੂੰ ਪੁੱਛਣ, ਜੇ ਤਾਂ ਇਹਨਾਂ ਕੋਲ ਸਾਂਭਿਆ ਜਾਂਦਾ ਪਹਿਰਾ ਠੀਕ ਆ, ਨਹੀਂ ਤਾਂ ਬਾਬਾ ਜੀ ਆਪਣੇ ਤਾਂ ਪੰਥ ਬਥੇਰੀ ਵਾਰੀ ਕਹਿ ਚੁੱਕਾ ਵੀ ਨਹੀਂ ਤੁਹਾਡੇ ਕੋਲ ਚੱਲਦਾ ਤਾਂ ਅਸੀਂ ਸਾਂਭਣ ਲਈ ਤਿਆਰ ਆ।
ਜੀ। ਅੱਛਾ, ਪਹਿਰਾ ਦੇਣ ਨੂੰ ਤਿਆਰ ਹੋ ਤੁਸੀਂ ਸਾਹਿਬ?
ਬਿਲਕੁਲ ਬਾਬਾ ਜੀ, ਇਹ ਕਹਿਣ ਸਹੀ, ਜਿਸ ਹਿਸਾਬ ਨਾਲ ਇਹ ਚੱਲਦਾ ਪਿਆ ਪਹਿਰਾ ਉਸ ਹਿਸਾਬ ਨਾਲ ਤਾਂ ਇਹਨਾਂ ਨੂੰ ਦੇ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੀ ਆਪਣੀ ਲੜਾਈ ਨਹੀਂ ਅਜੇ ਮੁੱਕਦੀ ਪਈ।
ਜੀ ਅ, ਜੀ ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਬੁੱਢਾ ਦਲ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਅਸੀਂ ਪਹਿਰਾ ਦੇਣ ਨੂੰ ਤਿਆਰ ਆ, ਅਗਰ ਪੰਥ ਚਾਹੇ ਤਾਂ ਹਰਮੰਦਰ ਸਾਹਿਬ ਤੇ ਪੂਰਾ ਪਹਿਰਾ ਦੇ ਕੇ ਇਸ ਨੂੰ ਜਿਹੜਾ ਧਮਕੀਆਂ ਮਿਲੀਆਂ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।